ਕੀਮਤ ਭਰੂਗਾ ਫੇਰ ਸੇਲ ਕਰ ਦੇਣਗੇ। ਤੇ ਬਾਕੀ ਤਾਂ
ਤੇ ਕੋਈ ਚੰਗਾ ਬੰਦਾ ਸ਼ੌਕੀਨ ਹੋਵੇ ਤੇ ਕੋਈ ਰੇਟ ਭਰਦਾ ਹੋਵੇ ਫੇਰ ਦੇਵਾਂਗੇ, ਨਹੀਂ ਤਾਂ ਅਦਰਵਾਈਜ਼ ਨਹੀਂ।
ਠੀਕ ਹੈ ਜੀ,
ਜਿਵੇਂ ਅਗਲੇ ਨੇ ਦੱਸਿਆ ਉਵੇਂ ਤੁਹਾਨੂੰ ਦੱਸਤਾ।
ਠੀਕ ਹੈ ਵੀ ਉਵੇਂ ਆਪਾਂ ਦੱਸਤਾ।
ਹਾਂ, ਉਹ ਜਿਹੜਾ ਕੋਈ ਬੰਦਾ ਆਊਗਾ ਉਹ ਆ ਕੇ ਦੇਖ ਲਵੇ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਸ਼ਹਿਰ ਜਗਰਾਵਾਂ। ਸ਼ਹਿਰ ਜਗਰਾਵਾਂ ਦੇ ਵਿੱਚੋਂ ਵੀਡੀਓ ਬਣਾ ਰਹੇ ਆਂਗੇ। ਬਾਈ ਹੁਣਾਂ ਦੀ ਜਿਹੜੀ ਜਗ੍ਹਾ ਗਈ ਪ੍ਰੋਪਰ, ਉਹ ਤੁਹਾਨੂੰ ਬਾਈ ਹੁਣੀ ਦੱਸ ਵੀ ਦੇਣਗੇ। ਵੈਸੇ ਜਗਰਾਉਂ ਸ਼ਹਿਰ ਦੇ ਵਿੱਚ ਕੋਈ ਭਲਵਾਨਾਂ ਦਾ ਅਖਾੜਾ ਵੱਜਦਾ, ਉਹਦੇ ਨਾਲ ਬਾਈ ਹੁਣਾਂ ਦੀ ਇਹ ਜਗ੍ਹਾ ਗੀ ਜਿੱਥੇ ਵੀਡੀਓ ਬਣਾ ਰਹੇ ਆ। ਬਾਈ ਹੁਣਾਂ ਨੇ ਸਾਰੀਆਂ ਕੱਟੀਆਂ ਲਿਆਂਦੀਆਂ ਨੇ, ਵਪਾਰ ਦਾ ਕੰਮ ਸ਼ੁਰੂ ਕੀਤਾਗਾ। ਬਾਰਾਂ ਤੇਰਾਂ ਇਹ ਕੱਟੀਆਂ ਝੋਟੀਆਂ ਨੇ ਤੇ ਜਿਹੜੇ ਵੀਰ ਕੱਟੀਆਂ ਝੋਟੀਆਂ ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਸਪੈਸ਼ਲ ਵੀਡੀਓ ਹੋਣ ਵਾਲੀ ਆ, ਕਿਉਂਕਿ ਕੱਟੀਆਂ ਝੋਟੀਆਂ ਬਹੁਤ ਹੀ ਸੋਹਣੀਆਂ ਨੇ, ਕੁੰਡੇ ਸਿੰਗਾਂ ਦੀਆਂ, ਬਾਡੀ ਬਣਤਰ ਦੀਆਂ, ਸਾਰੇ ਪੱਖਾਂ ਤੋਂ ਪੂਰੀਆਂ ਚੰਗੀਆਂ ਨੇ, ਹਰਿਆਣੇ ਵਾਲੀਆਂ ਕਹਿ ਸਕਦੇ ਆ ਆਪਾਂ। ਜਿਹੜੇ ਵੀਰ ਨੂੰ ਜਿਹੜਾ ਵੀ ਨਗ ਪਸੰਦ ਆਊਗਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਆ ਕੱਟੀਆਂ ਝੋਟੀਆਂ ਚੋਂ ਨਗ ਖਰੀਦ ਸਕਦੇ ਹੋ ਤੇ ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਹੋਣਗੇ। ਨੰਬਰ ਜਿਹੜਾ ਬਾਈ ਹੁਣਾਂ ਦਾ ਉਹ ਸਕਰੀਨ ਦੇ ਆਪਾਂ ਅੱਗੇ ਚਲਾ ਦਾਂਗੇ, ਤੁਸੀਂ ਕਾਲ ਕਰਕੇ ਇਹਨਾਂ ਨਾਲ ਰਾਬਤਾ ਕਰਕੇ ਕੱਟੀਆਂ ਝੋਟੀਆਂ ਖਰੀਦ ਸਕਦੇ ਹੋ। ਵਿੱਚ ਇਹਦੇ ਬਾਈ ਹੁਣ ਕਹਿੰਦਾ ਵੀ ਇੱਕ ਦੋ ਦੇ ਅਸੀਂ ਟੀਕੇ ਵੀ ਲਵਾਏ ਨੇ, ਉਹ ਅਸੀਂ ਖਾਲੀ ਕਹਿ ਕੇ ਦੇਣੀਆਂ ਨੇ, ਗੱਭਣ ਵੀ ਕਹਿ ਸਕਦੇ ਆ ਤੇ ਉਹ ਅਗਲੇ ਦੀ ਕਿਸਮਤ ਆ। ਬਾਕੀ ਕੱਟੀਆਂ ਦਾ ਨਾਲ ਹੈਗੀਆਂ ਹੈਗੀਆਂ ਨੇ ਤੇ ਉਹ ਉਹਨਾਂ ਦੇ ਵੀ ਸਾਰਿਆਂ ਦੇ ਟੀਕੇ ਲੱਗਣ ਵਾਲੇ ਨੇ, ਤਿਆਰ ਹੀ ਨੇ ਮਗਰ। ਤੇ ਆਜੋ ਆਪਾਂ ਬਾਈ ਹੁਣ ਨਾਲ ਕਰਦੇ ਆ ਗੱਲਬਾਤ, ਤੁਹਾਨੂੰ ਸਾਰੀ ਡਿਟੇਲ ਲੈ ਕੇ ਦਿੰਨੇ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਾਜਵੀਰ ਆ ਤੇ ਸ਼ਾਰਟ ਨੇਮ, ਤੇ ਆਪਾਂ ਜਗਰਾਉਂ ਸਿਟੀ 'ਚ ਖੜੇ ਆ ਜੀ, ਭਲਵਾਨਾਂ ਦਾ ਅਖਾੜੇ ਦੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ, ਭਲਵਾਨਾਂ ਦੇ ਅਖਾੜੇ ਦੇ ਨਾਲ।
ਤੇ ਹਾਂ, ਜਗਰਾਉਂ ਸਿਟੀ ਭਲਵਾਨਾਂ ਦਾ ਅਖਾੜਾ।
ਠੀਕ ਹੈ ਜੀ।
ਹਾਂਜੀ
ਤੇ ਇਹ ਪ੍ਰੋਪਰ ਆਪਣਾ ਉਹ ਐਡਰੈਸ ਇਹੀ ਆ ਜੀ ਵੀ ਜੇ ਕਿਸੇ ਨੇ ਆਉਣਾ ਹੋਵੇ ਜੀ?
ਹਾਂਜੀ, ਜਗਰਾਉਂ ਆ ਕੇ ਜੀ ਸਾਨੂੰ ਕਾਲ ਕਰ ਲੈਣਾ ਜੀ, ਚੁਰਾਸੀ ਤਿੰਨ ਸਤੱਤਰ ਉਨਾਹਠ ਪੰਜ ਪੰਦਰਾਂ ਫੋਨ ਨੰਬਰ ਆ ਜੀ ਸਾਡਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਤੁਹਾਨੂੰ ਇੱਥੇ ਜਿਹੜੇ ਡੰਗਰ ਆ ਆਪਾਂ ਵੀਡੀਓ 'ਚ ਦੇਖ ਰਹੇ ਆ, ਹੈਊ ਵੀ ਹੂ ਉੱਦਾਂ ਮਿਲ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਾਂ ਇਹ ਕੰਮ ਨਵਾਂ ਸਟਾਰਟ ਕਰਿਆ ਹੈਗਾ ਜੀ?
ਹਾਂਜੀ, ਪਹਿਲਾਂ ਕਰਦੇ ਸੀਗੇ ਬਜ਼ੁਰਗ ਕੰਮ, ਕਿਉਂਕਿ ਮਾਲ ਡੰਗਰ ਤਾਂ ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦਾ ਹੀ ਆ।
ਹਾਂਜੀ ਹਾਂਜੀ
ਹੁਣ ਥੋੜਾ ਜਿਹਾ ਮਾਡਰਨ ਟਾਈਮ ਆ ਟਾਈਪ ਜਿਹਾ ਆ ਗਿਆ।
ਹਾਂਜੀ ਹਾਂਜੀ,
ਬੱਚੇ ਅਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਜਿਹੜੇ ਬਾਹਰਲੇ ਮੁਲਕਾਂ 'ਚੋਂ ਵਾਪਸ ਆਉਣ, ਇਹੋ ਜਿਹਾ ਰੰਗ ਢੰਗ ਆਪਾਂ ਉਹਨਾਂ ਨੂੰ ਦਿਖਾਈਏ, ਦੇਖੀਏ ਤੇ ਉਹਨਾਂ ਨੂੰ ਸ਼ੌਕ ਪਾਈਏ।
ਠੀਕ ਹੈ ਜੀ,
ਤੇ ਇਸ ਕਰਕੇ ਅਸੀਂ ਦੁਬਾਰਾ ਹੁਣ ਇਸ ਕੰਮ 'ਚ ਸ਼ੁਰੂ ਕੀਤਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਦਾਂ ਹੀ ਮਤਲਬ ਰੂਟੀਨ ਦੇ ਵਿੱਚ ਆਇਆ ਕਰਨਗੀਆਂ ਕੱਟੀਆਂ ਝੋਟੀਆਂ?
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਜਿਵੇਂ ਜਿਵੇਂ ਸਮਾਲ ਸੇਲ ਹੁੰਦਾ ਵਾ ਤਾਂ ਫਿਰ ਬੰਦਾ ਵਾਧਾ ਕਰਦਾ ਹੀ ਜਾਂਦਾ ਵਾ।
ਹਾਂਜੀ, ਠੀਕ ਹੈ ਜੀ।
ਤੇ ਝੋਟੀਆਂ ਇਹ ਤਕਰੀਬਨ ਜ਼ਿਆਦਾਤਰ ਤਾਂ ਖੀਰੀਆਂ ਹੀ ਆ ਹਨਾ ਜੀ, ਛੋਟੀ ਉਮਰ ਦੇ ਵਿੱਚ ਆ ਗਈਆਂ।
ਹਾਂਜੀ ਰਾਜੇ, ਇਹ ਨਾ ਜੀ ਦੋ ਤੋਂ ਲੈ ਕੇ ਢਾਈ ਸਾਲ, ਇੱਕ ਆ ਝੋਟੀ ਆ, ਇਹ ਨਹੀਂ ਪਤਾ ਤਿੰਨ ਦੀ ਹੈ ਕਿ ਪੌਣੇ ਤਿੰਨ, ਕਿਉਂਕਿ ਆਪਾਂ ਲੈ ਕੇ ਆਏ ਆ।
ਠੀਕ ਹੈ ਜੀ, ਠੀਕ ਹੈ,
ਹਾਂ, ਇਹ ਆਪਣੇ ਘਰ ਦੀਆਂ ਨਹੀਂ ਹੈ।
ਸਾਰੀਆਂ ਖਰੀਦੀਆਂ ਹੋਈਆਂ।
ਹਾਂ, ਸਾਰੀਆਂ ਖਰੀਦੀਆਂ ਜੀ। ਤੇ ਇਹ ਹਾਂਜੀ ਜੀ
ਠੀਕ ਹੈ ਜੀ। ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਜੀ ਇਸ ਝੋਟੀ ਤੋਂ।
ਜੀ ਜੀ ਲਿਆਓ ਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਤਿੰਨ ਸਾਲ ਤੋਂ ਥੋੜੀ ਜਿਹੀ ਥੱਲੇ ਵੀ ਹੋ ਸਕਦੀ, ਉੱਤੇ ਵੀ ਹੋ ਸਕਦੀ, ਖਾਲੀ ਕਹਿ ਕੇ ਦੇਣੀ ਆ ਇਹ। ਹੋ ਸਕਦਾ ਸੀਮਨ ਲੱਗਿਆ ਵੀ ਹੋਵੇ, ਖਾਲੀ ਹਾਂ ਲੱਗਿਆ ਹੋਵੇ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਹੈ ਜੀ, ਵੀ ਹੋ ਸਕਦਾ ਲੱਗਿਆ ਹੋਵੇ।
ਲਿਆ ਰਾਜੇ, ਲਿਆ ਰਾਜੇ, ਲਿਆ।
ਠੀਕ ਹੈ ਜੀ, ਲੈ ਆਓ।
ਤੇ ਤੁਸੀਂ ਕੋ ਝੋਟੀ ਦਾ ਕੱਦ ਕਾਠ ਦੇਖ ਸਕਦਾ।
ਕੱਦ ਕੰਡਾ ਕੱਦ ਕਾਠ ਬਹੁਤ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ ਜੀ, ਸਿਰੇ ਹਾਂ ਦੇਖੋ ਤੇ ਹਾਂ
ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਮਤਲਬ ਕਿ ਝੋਟੀ ਪੂਰੀ ਸੋਹਣੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ।
ਮੋੜ ਲਿਆ ਰਾਜੇ।
ਮੋੜ ਲਾ।
ਹਾਂ ਕੱਦ ਜੀ
ਜੈਡ ਬਲੈਕ ਹੈਗੀ, ਕੋਈ ਪੂਛ ਦੇ ਵਿੱਚ ਵੀ ਕੋਈ ਵਾਲ ਚਿੱਟਾ ਨਹੀਂ ਦੀਂਦਾ ਹੈਗਾ, ਸਾਫ ਸੁਥਰੀ ਝੋਟੀ ਹੈਗੀ।
ਜੀ
ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂ
ਸਿੰਗ ਸੁੰਗ ਬਹੁਤ ਕੁੰਡੇ ਆ, ਦੇਖ ਸਕਦੇ ਹੋ ਤੁਸੀਂ। ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਸੋਹਣੀ ਝੋਟੀ ਆ ਤੇ ਪੂਰੀ ਚੰਗੀ ਝੋਟੀ ਤਿਆਰ ਹੋਊਗੀ, ਕਿਉਂਕਿ ਕੱਦ ਕੁੱਦ ਬਹੁਤ ਆ ਇਹਦਾ।
ਸਾਫ ਸੁਥਰੀ। ਹਾਂਜੀ ਹਾਂਜੀ ਜੀ। ਤੇ ਦੂਸਰੀ
ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਜੀ,
ਹਾਂ, ਇਹ ਤਕਰੀਬਨ ਢਾਈ ਕੁ ਸਾਲ ਦੀ, ਹਾਂ ਲਗਭਗ ਕਹਿ ਦਿਓ।
ਇਹ ਢਾਈ ਦੇ ਲਗਭਗ ਆ ਗਈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਆ, ਉਹਦੇ ਬਰੋਬਰ ਹੀ ਆ ਤਕਰੀਬਨ।
ਤੇ ਉਹਦੇ ਬਰੋਬਰ ਹੀ ਹੈ ਜੀ।
ਤੇ ਸਿੰਗਾਂ ਦੀ ਇਹ ਵੀ ਕੁੰਡੀ ਆ, ਫੇਸ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਹੈਗੀ,
ਹਾਂ, ਚੰਗੀਆਂ ਸਾਂਭੀਆਂ ਹੋਈਆਂ ਜੀ, ਜਿੱਥੇ ਆਪਾਂ ਲੈ ਕੇ ਆਂਦੇ।
ਵੇਲ ਚੰਗੀ ਹੈ, ਕੱਦ ਬਹੁਤ ਵਧੀਆ ਹੈਗਾ ਤੇ ਜੈਡ ਬਲੈਕ ਹੀ ਤਕਰੀਬਨ ਇਹ ਦੀਂਦੀ ਹੈਗੀ।
ਹਾਂ ਜੀ
ਤੇ ਬਾਡੀ ਬਣਤਰ ਦੀ, ਢਾਂਚੇ ਦੀ ਇਹ ਵੀ ਬਹੁਤ ਚੰਗੀ ਹੈਗੀ। ਝੋਟੀ ਇਹ ਵੀ ਬਹੁਤ ਚੰਗੀ ਤਿਆਰ ਹੋਊਗੀ, ਸੋਹਣੀ ਝੋਟੀ ਹੈ, ਬਹੁਤ ਚੰਗੀਆਂ ਝੋਟੀਆਂ ਤਿਆਰ ਹੋਣਗੀਆਂ ਇਹ ਦੋਵੇਂ, ਕਿਉਂਕਿ ਕੱਦ ਕਾਠ ਬਹੁਤ ਹੈਗੇ ਤੇ ਢਾਂਚੇ ਵੀ ਇਹਨਾਂ ਦੇ ਚੰਗੇ ਹੈਗੇ।
ਹਾਂਜੀ ਹਾਂ ਜੀ। ਬੰਦੇ ਰਾਜੇ, ਬੰਦ ਬੰਦੇ, ਦੂਜੀ ਖੋਲ ਲਾ।
ਬੰਦ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ।
ਹਾਂ ਹਾਂਜੀ ਹਾਂਜੀ, ਜਿਹੜਾ ਵੀ ਬੰਦਾ ਵੀਰ ਆਉਂਦਾ, ਭੈਣ ਭਰਾ ਆ ਕੇ ਇੱਥੇ ਸਾਨੂੰ ਮਿਲ ਕੇ ਜੀ ਆਇਆਂ ਨੂੰ।
ਹਾਂਜੀ। ਉਸ ਤੋਂ ਬਾਅਦ ਇਹ ਤੀਜੇ ਨੰਬਰ ਵਾਲੀ ਜੀ,
ਹਾਂਜੀ, ਇਹ ਫਿਰ ਉਹੀ ਦੋ ਢਾਈ ਸਾਲ ਦੀ ਉਮਰ ਵਾਲੀਆਂ ਸਾਰੀ।
ਤਕਰੀਬਨ ਦੋ ਕਦੇ ਦੋ ਸਵਾ ਦੋ ਡੇਢ ਗੜ ਲੱਗ ਗਈਆਂ ਹਨਾ, ਜਾਣੀ ਇਹ ਜਾਣੀ ਇਹਨਾਂ ਨਾਲੋਂ ਛੋਟੀ ਉਮਰ ਚ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ, ਇਹ ਹਾਂਜੀ ਛੋਟੀ ਉਮਰ ਚ ਤੇ ਇਹਨਾਂ ਦੀ ਬਣਤਰ ਦਾ ਵੀ ਇਹਨਾਂ ਨਾਲ ਫਰਕ ਆ। ਹਾਂਜੀ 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 ਹਾਂਜੀ
ਸਹੀ ਗੱਲ ਹੈ ਜੀ। ਇਹ ਦੋਸਤੋ ਤਕਰੀਬਨ ਕੱਲੀ ਆ ਗਈ ਨੀਲੀ ਰਾਵੀ ਦੇ ਵਿੱਚ ਤੇ ਬਾਕੀ ਤਕਰੀਬਨ ਸਾਰੀਆਂ murrah ਦੇ ਵਿੱਚ ਹੀ ਆ।
ਜੀ। ਇਹ ਦੋ ਤਿੰਨ ਦਿਨ
ਇਹ ਵੀ ਦੋਸਤੋ ਚੰਗੀ ਆ, ਸਾਫ ਸੁਥਰੀ ਆ, ਸਿੰਗ ਕੁੰਡਿਆਂ ਦੀ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ, ਇਹ ਵੀ ਚੰਗੀ ਝੋਟੀ ਤਿਆਰ ਹੋਊਗੀ। ਬੰਦ ਹੈ ਬਾਈ।
ਤੇ ਇਹ ਸਾਰੀਆਂ ਥੋੜਾ ਤੇਜ਼ੀ ਕਰੋ, ਫਿਰ ਵੀਡੀਓ ਬਹੁਤ ਵੱਡੀ ਬਣ ਜਾਂਦੀ ਹੈ ਰਾਜੇ। ਇਸ ਤਰ੍ਹਾਂ ਹੀ ਸਾਰੀਆਂ ਜੀ ਇਹ, ਇਹਨਾਂ ਦੀ ਮੈਂ ਤੁਹਾਨੂੰ ਪ੍ਰਾਈਸ ਵੀ ਦੱਸ ਦਿੰਦਾ ਜੀ, ਵੀ ਇਹ ਪੰਜਾਹ ਤੋਂ ਸ਼ੁਰੂ ਹੋ ਕੇ ਸਵਾ ਲੱਖ ਰੁਪਏ ਤੱਕ ਹੈ ਜੀ ਝੋਟੀਆਂ।
ਹਾਂਜੀ, ਸਾਰੀਆਂ ਦਾ ਰੇਟ ਪੰਜਾਹ ਤੋਂ ਲੈ ਕੇ ਸਵਾ ਲੱਖ ਤੱਕ ਅੱਡੋ ਅੱਡ ਰੇਟ ਆ ਹਨਾ, ਵੀ ਆਪਾਂ ਜਾਣੀ ਆਈਡੀਆ ਦੱਸਤਾ।
ਹਾਂਜੀ, ਵਿੱਚ ਹਾਂਜੀ ਹਾਂਜੀ ਅੱਡੋ ਅੱਡ ਰੇਟ ਆ ਜੀ, ਆਈਡੀਆ ਅੰਦਾਜ਼ਾ ਦੱਸਦਾ, ਜਿਹੜੀਆਂ ਵੱਡੀਆਂ ਝੋਟੀਆਂ ਕੋਸਟਲੀ ਆ। ਤੇ ਹਾਂਜੀ, ਆ ਵੀ ਉਵੇਂ ਹੈ ਜੀ, ਦੋ ਸਵਾ ਦੋ ਸਾਲ ਦੀ ਢਾਈ ਜੀ, ਇੰਨੀ ਕੁ ਦੀ ਹੈ।
ਠੀਕ ਹੈ ਜੀ। ਇਹ ਵੀ ਓਨੀ ਗੇਜ ਦੀ ਹੈਗੀ।
ਤੇ ਜਦੋਂ ਦੀਆਂ ਆਈਆਂ ਤਾਰਾਂ ਸਾਰੀਆਂ ਦੇਈ ਜਾਂਦੀਆਂ। ਇੱਕ ਦੋ ਚੌਂ ਤੇ ਅਸੀਂ ਸੀਮਨ ਲਵਾਇਆ ਵੀ ਹੈ ਕੱਲ ਤੇ, ਪਰ ਅਸੀਂ ਸਾਰਿਆਂ ਜਿਹੜੇ ਵੀਰ ਦੇਖਣ ਵਾਲੇ ਆ, ਸਾਰੀਆਂ ਖਾਲੀ ਕਰਕੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਵੀ ਆਪਾਂ ਖਾਲੀ ਕਰਕੇ ਦੇਣਾ ਵੀ ਜਾਣੀ ਸੀਮਾ ਜਾਣੀ ਦੋਵਾਂ ਚਾਹੁੰਦੇ ਲੱਗੇ ਆ।
ਹਾਂ, ਲੱਗੇ ਆ, ਜਿਨ੍ਹਾਂ ਦੇ ਲੱਗੇ ਆ ਉਹਨਾਂ ਦੇ ਤੁਹਾਨੂੰ ਸਾਰਾ ਉਹ ਦੇ ਦਿਆਂਗੇ, ਜਿਹੜਾ ਟੀਕੇ ਦਾ ਹੁੰਦਾ ਨੰਬਰ, ਸਾਰਾ ਪੁਆਇੰਟ ਜੀ।
ਠੀਕ ਹੈ ਜੀ।
ਔਰ ਅੱਛੀਆਂ ਹੈਗੀਆਂ ਸਾਰੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਆਹ ਦੇਖਿਓ ਝੋਟੀ ਦਾ ਥਣ ਬਹੁਤ ਪਿਆਰੇ ਆ
ਆਜੋ ਆਪਾਂ ਨੇੜੇ ਹੋ ਜਾਈਏ ਮਾੜਾ ਜਿਹਾ ਹੁਣ ਭਾਵੇਂ।
ਜੀ। ਜੀ ਜੀ ਜੀ
ਤੇ ਇੱਧਰ ਵੀ ਇਹ ਵੀ ਤੁਸੀਂ ਝੋਟੀ ਦੇਖ ਸਕਦੇ ਹੋ, ਇਹ ਵੀ ਝੋਟੀ ਬਹੁਤ ਚੰਗੀ ਹੈਗੀ।
ਹਾਂ ਜੀ।
ਤੇ ਵੈਸੇ ਤਕਰੀਬਨ ਸਾਰੀਆਂ ਝੋਟੀਆਂ ਚੰਗੀਆਂ ਹੈਗੀਆਂ, ਸੋਹਣੀਆਂ ਸਾਫ ਸੁਥਰੀਆਂ ਹੈਗੀਆਂ। ਤੇ ਤੁਹਾਨੂੰ ਜਿਹੜੀ ਵੀ ਪਸੰਦ ਆਉਂਦੀ ਆ ਤੇ ਤੁਸੀਂ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ।
ਹਾਂਜੀ, ਸਾਰੀਆਂ ਇੱਕ ਤੋਂ ਇੱਕ, ਇੱਕ ਤੋਂ ਇੱਕ ਵੱਧ ਕੇ ਹੈ ਜੀ।
ਆਹ ਝੋਟੀ ਵੀ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਧ ਕੇ ਆ।
ਇਹਨਾਂ ਇਹਦੇ ਤੁਸੀਂ ਥਣ ਵੀ ਦਿਖਾ ਸਕਦੇ ਹੋ।
ਸਿੰਗ ਇਹਦੇ ਦੇਖ ਸਕਦੇ ਹੋ, ਫੇਸ ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈਗੀ।
ਹਾਂ, ਤੁਸੀਂ ਥਣਾਂ ਤੇ ਦੇਖੋ, ਦਿਖਾ ਕੇ ਦੇਖੋ।
ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈਗੀ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ।
ਹਾਂ,
ਪਸ਼ੂ ਜ਼ਿਆਦੇ ਹੈਗੇ ਇਸ ਲਈ ਤੁਹਾਨੂੰ ਥੋੜਾ ਜਿਹਾ ਜਲਦੀ ਚ ਦਿਖਾ ਰਹੇ ਹੈਗੇ।
ਇਹਨੇ ਟੀਕਾ ਵੀ ਲਿਆ ਹੋਇਆ ਜੀ ਪਰਸੋਂ ਦਾ। ਹਾਂ ਹਾਂ
ਥਣ ਇਹਦੇ ਵੀ ਦੇਖ ਸਕਦੇ ਹੋ ਬਹੁਤ ਚੰਗੇ ਹੈਗੇ।
ਜੀ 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 ਹਾਂਜੀ ਹਾਂਜੀ, ਇਹਦੇ ਲੱਗਿਆ ਜੀ।
ਇਹਦੇ ਟੀਕਾ ਲੱਗਿਆ ਬਾਈ? ਇਹ ਝੋਟੀ ਦੇ ਦੋਸਤੋ ਟੀਕਾ ਲੱਗਿਆ ਪਿਆ ਤੇ ਬਾਕੀ ਉਹ ਕਿਸਮਤ ਹੁੰਦੀ ਆ ਗੱਭਣ ਰਹਿਣ ਦੀ ਨਾ ਰਹਿਣ ਦੀ।
ਹਾਂ ਜੀ, ਉਹ ਦੱਸ ਦਿੰਨੇ ਆ ਅਸੀਂ, ਵੈਸੇ ਆਪਾਂ ਖਾਲੀ ਕਰਕੇ ਕਹਿ ਦੇਣਾ ਵੀ ਖਾਲੀ ਹੈ ਜੀ ਸਾਡੇ ਵੱਲੋਂ, ਹਨਾ।
ਠੀਕ ਠੀਕ ਹੈ ਜੀ।
ਹਾਂ, ਕਈ ਵਾਰੀ ਕੋਈ ਗੱਲ ਨਾ ਰਹੇ ਤਾਂ ਫਿਰ ਕੀ ਕਰ ਸਕਦੇ ਹਨਾ ਉਹਦੇ ਚ।
ਕਈ ਵਾਰੀ ਪਸ਼ੂ ਕੋਈ ਨਾ ਰਹੇ ਹਨਾ। ਸਹੀ ਗੱਲ ਹੈ ਜੀ। ਤੇ ਇੱਧਰ ਇੱਕ ਆਹ ਝੋਟੀ ਆ ਗਈ, ਇਹ ਵੀ ਝੋਟੀ ਚੰਗੀ ਹੈ, ਥੋੜੀ ਇਹ ਛੋਟੀ ਉਮਰ ਦੇ ਵਿੱਚ ਹੈ ਤੇ ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਆ, ਸਿੰਗ ਕੁੰਡੇ ਕਰਦੀ ਜਾਂਦੀ ਆ, ਫੇਸ ਸੋਹਣਾ ਗਾ, ਚੰਗੀ ਸਮੀ ਬਲੀ ਆ
ਹਾਂ, ਆ ਵੀ ਝੋਟੀ ਹੈ। ਹਾਂ ਜੀ, ਹਾਂਜੀ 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 ਹਾਂ ਜੀ। ਇਹ ਥੋੜਾ ਥੋੜਾ ਜਿਹਾ ਕਰਦੀਆਂ ਹੈਗੀਆਂ ਡਿਸਟਰਬਿੰਗ, ਕਿਉਂਕਿ ਨਵੇਂ ਥਾਂ ਆਈਆਂ ਨਾ।
ਨਵੇਂ ਥਾਈਆਂ ਕਰਕੇ। ਪਿੱਠ ਪੁੜੇ ਦੀ ਕੁਆਲਿਟੀ ਜੈਡ ਬਲੈਕ ਇਹ ਆ ਜਮਾ।
ਹਾਂ, ਸਾਰੀਆਂ। ਹਾਂਜੀ
ਥਣ ਤੁਹਾਨੂੰ ਪਹਿਲੇ ਦਿਖਾ ਦਿੰਨੇ ਆ, ਥਣ ਇਹਦੇ ਵੀ ਬਹੁਤ ਚੰਗੇ ਹੈਗੇ। ਬਾਕੀ ਆ ਰਿੰਕਲ ਜਿਹੇ ਇਹਦੇ ਬਹੁਤ ਪੈਂਦੇ ਹੈਗੇ। ਮੈਂ ਇਹਦਾ ਵੀ ਅਡਰ ਚੰਗਾ ਤਿਆਰ ਕਰੂਗੀ, ਪਿੱਛੇ ਨੂੰ ਕੱਢੂਗੀ।
ਹਾਂਜੀ ਹਾਂਜੀ ਹਾਂਜੀ, ਨਾਲ ਵੀ ਦੇਖ ਲਓ।
ਇਹ ਵੀ ਚੰਗੀ ਸੰਭੀ ਬਲੀ ਹੈਗੀ।
ਹਾਂ, ਇਹ ਤੇਰਾਂ ਜੀ ਝੋਟੀਆਂ ਸਾਰੀਆਂ।
ਉਸ ਤੋਂ ਬਾਅਦ ਆਹ ਝੋਟੀ ਦੇਖ ਸਕਦੇ ਹੋ ਤੁਸੀਂ, ਇਹ ਵੀ ਝੋਟੀ ਬਹੁਤ ਚੰਗੀ ਆ, ਸਿੰਗਾਂ ਦੀ ਇਹ ਵੀ ਕੁੰਡੀ ਆ ਤੇ ਬਣਤਰ ਇਹਦੀ ਵੀ ਚੰਗੀ ਆ ਪੂਰੀ। ਮੋੜ ਲਾ। ਇਹਦੇ ਥੋੜੇ ਜਿਹੇ ਵਾਲ ਹੈਗੇ ਆ ਵਾਈਟ ਤੇ ਵੈਸੇ ਕਾਲ ਹੋਈ ਆ ਸਾਰੀ, ਛੋਟੀ ਉਮਰ ਦੇ ਵਿੱਚ ਹੀ ਇਹ ਹੈਗੀ। ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਇਹਨੇ ਵੀ ਟੀਕਾ ਲਿਆ ਹੋਇਆ ਜੀ।
ਇਹ ਜਿਹੜੀ ਆਪਾਂ ਤੋੜ ਕੇ ਦਿਖਾਈ ਜਾਂਦੀ, ਜਿਹੜੀ ਤੋੜ ਕੇ ਦਿਖਾਈ ਹੈ, ਇਹਨੇ ਵੀ ਟੀਕਾ ਲਿਆ ਵਾ।
ਹਾਂਜੀ ਹਾਂਜੀ ਹਾਂਜੀ। ਹੂੰ,
ਤੇ ਆਪਾਂ ਤੁਹਾਨੂੰ ਇਹ ਦਿਖਾ ਦਿੰਨੇ ਆ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ ਜੀ।
ਫੜ ਲੈ ਇਹਨੂੰ, ਫੜ ਫੜ।
ਥਣ ਥੁਣ ਇਹਦੇ ਵੀ ਵਧੀਆ ਹੈਗੇ ਪੂਰੇ। ਉਸ ਤੋਂ ਬਾਅਦ ਤੁਸੀਂ ਆਹ ਝੋਟੀ ਦੇਖ ਸਕਦੇ ਹੋ, ਇਹ ਵੀ ਝੋਟੀ ਚੰਗੀ ਹੈਗੀ, ਸਿੰਗਾਂ ਦੀ ਇਹ ਵੀ ਕੁੰਡੀ ਆ, ਬਾਦੀ ਬਣਤਰ ਇਹਦੀ ਬਹੁਤ ਚੰਗੀ ਹੈ। ਤੇ ਇਹ ਵੀ ਛੋਟੀ ਉਮਰ ਦੇ ਵਿੱਚ ਹੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਝੋਲੀ ਇਹਦੀ ਵੀ ਬਹੁਤ ਚੰਗੀ ਹੈ। ਮੈਂ ਇਹਦਾ ਇਹ ਵੀ ਚੰਗਾ ਅਡਰ ਤਿਆਰ ਕਰੂਗੀ। ਤੇ ਬੈਕ ਸਾਈਡ ਤੋਂ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੜਾਈ ਬਹੁਤ ਆ ਇਧਰੋਂ ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੜਾਈ ਹੈਗੀ।
ਤਕਰੀਬਨ ਸਾਰੀਆਂ ਝੋਟੀਆਂ ਚੰਗੀਆਂ ਗਈਆਂ, ਚੰਗੀਆਂ ਸਮਾਂ ਪਲੀਆਂ ਗਈਆਂ ਤੇ ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ ਆ ਗਈਆਂ, ਕੋਈ ਲੱਸੀ ਲਾਵੀਂ ਨਹੀਂ ਹੈਗੀ ਗੀ, ਸਾਰੀਆਂ ਹੀ ਵਧੀਆ ਰਾਜੀ ਹੈਗੀਆਂ।
ਇਹਨਾਂ ਚੋਂ ਬਸ ਆ ਜਿਹੜੀ ਝੋਟੀ ਖੋਲਦਾ ਵਾ, ਇਹਨੇ ਹਜੇ ਜੀ ਜਿਹਾ ਨਹੀਂ ਲਾਇਆ ਆ ਕੇ।
ਠੀਕ ਹੈ ਜੀ। ਠੀਕ ਹੈ। ਆਹੋ, ਇਹ ਥੋੜੀ ਜਿਹੀ ਲੱਗਦੀ ਹੈ ਕੱਲੀ ਹਨਾ,
ਹਾਂ ਹਾਂਜੀ ਹਾਂਜੀ, ਇਹਨੇ ਦਿਲ ਇਹਨੇ ਪੱਠੇ ਨਹੀਂ ਖਾਦੇ।
ਇਹਨੇ ਕੱਲੀ ਨੇ ਨਹੀਂ ਖਾਦੇ ਹੋਣੇ ਹਨਾ।
ਹਾਂ ਹਾਂਜੀ ਹਾਂਜੀ, ਇਹਨੂੰ ਅੱਜ ਅਸੀਂ
ਠੀਕ ਆ, ਆਹੋ, ਇਹ ਥੋੜੀ ਜਿਹੀ ਲੱਗਦੀ ਦੇਖਣ ਨੂੰ। ਇਹ ਖੀਰੀ ਆ, ਅੱਛਾ, ਦੰਦੋਂ ਖੀਰੀ ਆ ਦੋਸਤੋ।
ਹਾਂ ਹਾਂ ਹਾਂਜੀ ਹਾਂ ਹਾਂ ਝੋਟੀ ਝੋਟੀ ਹਾਈਟ ਹੁਈਟ ਬਹੁਤ ਆ, ਪਰ ਇਹਨੇ ਦਿਲ ਜਿਹਾ ਨਹੀਂ ਲਾਇਆ ਹਜੇ।
ਇਹ ਫੇਸ ਦੀ ਕੁਆਲਿਟੀ, ਇਹਦੀ ਵੇਲ ਦੇਖੋ, ਇਹਦੀ ਵੇਲ ਵੀ ਬਹੁਤ ਆ ਤੇ ਲੱਤਾਂ ਲੁੱਤਾਂ ਬਹੁਤ ਲੰਮੀਆਂ, ਕੱਦ ਚੰਗਾ ਕਰੂਗੀ ਇਹ ਵੀ। ਤੇ ਬਾਕੀ ਥੋੜਾ ਜਿਹਾ ਇਹਨੇ ਜੀ ਨਹੀਂ ਲਾਇਆ ਤਾਂ ਕਰਕੇ ਥੋੜੀ ਜਿਹੀ ਫਿੱਕੀ ਲੱਗਦੀ ਹੈਗੀ, ਕਿਉਂਕਿ ਪੱਠੇ ਪੁੱਠੇ ਇਹਨਾਂ ਖਾਦੇ ਹੋਣੇ।
ਹਾਂਜੀ ਹਾਂ, ਥੋੜੀ ਜਿਹੀ ਲੱਸੀ ਹੈ। ਹਾਂ ਹੂੰ ਜੀ ਹਾਂ
ਤਕਰੀਬਨ ਓਪਰੇ ਥਾਂ ਦਾ ਪਸ਼ੂ ਨੂੰ ਕੇਰਾ ਹੋ ਹੀ ਜਾਂਦਾ, ਜਦੋਂ ਜੀ ਲਾ ਲਿਆ ਉਦੋਂ ਸੈਟਿੰਗ ਕਰ ਜੂਗੀ।
ਹੂੰ
ਬਾਕੀ ਜੈਡ ਬਲੈਕ ਹੀ ਇਹ ਹੈਗੀ।
ਫੋਨ ਨੰਬਰ
ਡਿਟੇਲ ਦੋਸਤੋ ਤਕਰੀਬਨ ਤੁਹਾਨੂੰ ਆਪਾਂ ਸਾਰੀ ਆਪਾਂ ਲੈਤੀ ਹੈਗੀ, ਤੋਰ ਕੇ ਤੁਹਾਨੂੰ ਦਿਖਾ ਦਵਾਂ ਤੇ ਤੁਹਾਨੂੰ ਆਪਾਂ ਰੇਟ ਦਾ ਵੀ ਸਾਰਾ ਆਈਡੀਆ ਦੇਤਾ। ਅੱਗੇ ਤਸੱਲੀ ਤੁਸੀਂ ਕਰਨੀ ਹੈ। ਤਕਰੀਬਨ ਬਾਰਾਂ ਕੱਟੀਆਂ ਗਈਆਂ। ਤੇ ਉਸ ਤੋਂ ਬਾਅਦ ਇੱਧਰ ਇੱਕ ਬੂਰੀ ਖੜੀ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਣੀ ਆ। ਵੈਸੇ ਬਾਈ ਕਹਿੰਦੇ ਵੇਚਣੀ ਨਹੀਂ ਹੈਗੀ ਗੀ, ਚਲੋ ਆਪਾਂ ਇਹਦੀ ਡਿਟੇਲ ਲੈ ਦਿੰਦੇ ਹਾਂ ਇੱਕ ਵਾਰੀ। ਤੇ ਵੀ ਕੋਈ ਜ਼ਿਆਦਾ ਬੰਦਾ ਸੀਰੀਅਸ ਹੈਗਾ, ਕੋਈ ਚੰਗੀ ਕੀਮਤ ਲਾਊਗਾ ਹਨਾ, ਵੀ ਫੇਰ ਵੇਚ ਦੇਣਗੇ। ਇੱਧਰਲੇ ਪਾਸੇ ਖੜੀ ਹੈਗੀ, ਸੋਹਣੀ ਹੈ।
ਇਹਨੇ ਜੀ ਕੱਲ ਦਾ ਟੀਕਾ ਲਿਆ ਹੋਇਆ ਤੇ ਹਾਂਜੀ ਕੱਲ, ਠੀਕ ਹੈ ਜੀ।
ਅੱਛਾ ਜੀ, ਇਹਦੇ ਕੱਲ ਦੀ ਗੱਲ ਲੱਗਿਆ। ਠੀਕ ਹੈ ਜੀ,
ਤੇ ਕੋਈ ਚੰਗਾ ਬੰਦਾ ਸ਼ੌਕੀਨ ਹੋਵੇ ਤੇ ਕੋਈ ਰੇਟ ਭਰਦਾ ਹੋਵੇ ਫੇਰ ਦੇਵਾਂਗੇ, ਨਹੀਂ ਤਾਂ ਅਦਰਸ ਵਾਈਜ਼ ਨਹੀਂ, ਨਾ ਨਾ ਨਾ।
ਠੀਕ ਹੈ ਜੀ, ਠੀਕ ਹੈ, ਉਹ ਨਹੀਂ ਆਪਾਂ ਦੇਣੀ।
ਤੇ ਇਹਦਾ ਹਾਂ
ਠੀਕ ਹੈ ਜੀ। ਤੇ ਇਹਦਾ ਕੋਈ ਹੈਗਾ ਅੰਦਾਜ਼ਾ ਉਮਰ ਦਾ?
ਇਹ ਵੀ ਉਹ ਦੋ ਉਹੀ ਦੋ ਢਾਈ ਸਾਲ ਉਹੀ, ਹਾਂ ਦੋ ਹਾਂ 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 ਜੀ ਹਾਂ, ਆਪਾਂ ਲੈ ਕੇ ਹੀ ਆਂਦੀਆਂ ਰਾਜੇ ਇਹ।
ਦੋ ਢਾਈ ਸਾਲ ਦੇ ਲਗਭਗ ਹੀ ਹੈਗੀ। ਠੀਕ ਹੈ ਜੀ। ਅੱਛਾ ਹੈ, ਇਹ ਵੀ ਲੈ ਕੇ ਜਾਂਦੀ ਹੋ।
ਹਾਂ ਹਾਂ ਲੈ ਕੇ ਆਂਦੀਆਂ ਵਾ, ਜਿਵੇਂ ਅਗਲੇ ਨੇ ਦੱਸਿਆ ਉਵੇਂ ਤੁਹਾਨੂੰ ਦੱਸਤਾ।
ਠੀਕ ਹੈ, ਵੀ ਉਵੇਂ ਆਪਾਂ ਦੱਸਤਾ।
ਹਾਂ ਉਹ ਜਿਹੜਾ ਕੋਈ ਬੰਦਾ ਆਊਗਾ ਉਹ ਆ ਕੇ ਦੇਖ ਲਵੇ, ਜੇ ਉਹਨੂੰ ਕੋਈ ਲੱਗਦਾ ਤੇ ਉਹ ਆਪਾਂ ਦੱਸ ਦੇਵੇ, ਠੀਕ ਨਹੀਂ ਗੱਲ?
ਠੀਕ ਹੈ,
ਹਾਂ
ਠੀਕ ਹੈ ਜੀ। ਤੇ ਕੋਈ ਇਹਦਾ ਰੇਟ ਦਾ ਜੀ?
ਇਹ ਰੇਟ ਫਿਰ ਆਪਾਂ ਫੋਨ ਤੇ ਕਰ ਲਾਂਗੇ ਜੀ, ਜੇ ਕੋਈ ਚੰਗਾ ਸ਼ੌਕੀਨ ਬੰਦਾ ਵਾ ਵੀ ਹਾਂ ਯਾਰ ਫੇਰ ਆਪਾਂ ਰੇਟ ਫੋਨ ਤੇ।
ਅੱਛਾ, ਇਹਦਾ ਫੋਨ ਤੇ। ਠੀਕ ਹੈ, ਇਹਦਾ ਰੇਟ ਫੋਨ ਤੇ ਕਰ ਲਾਂਗੇ ਹਨਾ, ਵੀ ਕਿਸੇ ਨੂੰ ਕੋਈ ਕਈ ਵਾਰੀ ਪਸੰਦ ਹੁੰਦੀ ਆ ਨਾ, ਵੀ ਤੋਂ ਕੰਟੈਕਟ ਕਰਕੇ ਪੁੱਛ ਸਕਦਾ ਰੇਟ, ਫੇਰ ਆਪਾਂ ਦੇ ਦਾਂਗੇ।
ਹਾਂ ਦੂਜੀਆਂ ਦਾ ਵੀ ਬਸ ਹਾਂ ਕੋਈ ਗੱਲ ਜੀ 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 ਹਾਂਜੀ, ਮੈਂ ਫੋਨ ਨੰਬਰ ਬੋਲ ਦੇਣਾ ਚੁਰਾਸੀ ਤਿੰਨ ਸਤੱਤਰ ਉਨਾਹਠ ਪੰਜ ਪੰਦਰਾਂ, ਉਨਾਹਠ ਪੰਜ ਪੰਦਰਾਂ ਜਗਰਾਉਂ।
ਹਾਂਜੀ, ਚੁਰਾਸੀ ਤਿੰਨ ਸਤੱਤਰ ਉਨਾਹਠ ਪੰਜ ਪੰਦਰਾਂ।
ਹਾਂਜੀ ਜਗਰਾਉਂ ਦਾ ਨੰਬਰ ਹੈ ਜੀ।
ਹਾਂਜੀ,
ਤੇ ਅਸੀਂ ਸੈਂਟਰ ਆਫ ਸਿਟੀ 'ਚ ਰਹਿੰਦੇ ਆ ਤੇ ਇੱਥੇ ਭਲਵਾਨਾਂ ਵਾਲਾ ਅਖਾੜਾ ਵੱਜਦਾ ਵਾ, ਉਹਦੇ ਨਾਲ ਇਹ ਆਪਣਾ ਬਾੜਾ ਵਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਕੰਟੈਕਟ ਕਰਕੇ ਆ ਜੇ ਹਨਾ।
ਜੀ ਜਿਹੜਾ ਵੀਰ ਆਵੇ ਉਹ ਜੀ ਆਇਆਂ ਨੂੰ, ਚਾਹ ਪਾਣੀ ਪੀਵੇ, ਡੰਗਰ ਦੇਖੇ ਤੇ ਉਹਦਾ welcome ਵੀ ਕਰਾਂਗੇ ਤੇ ਜੀ ਆਇਆਂ ਨੂੰ ਵੀ ਆਖਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਲਓ ਵੀ ਦੋਸਤੋ, ਇਹ ਕੰਟੈਕਟ ਤੁਸੀਂ ਬੂਰੀ ਦੇ ਸੰਬੰਧਿਤ ਵੀ ਕਰ ਸਕਦੇ ਹੋ। ਵੈਸੇ ਬਾਈ ਕਹਿੰਦੇ ਰੱਖ ਲਾਂਗੇ, ਤੇ ਜੇ ਕੋਈ ਕੀਮਤ ਭਰੂਗਾ ਫੇਰ ਸੇਲ ਕਰ ਦੇਣਗੇ।
ਤੇ ਬਾਕੀ ਧੰਨਵਾਦ ਆ ਐਂਡ ਤੱਕ ਜੁੜਨ ਦੇ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।